Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਗੋਬਿੰਦ ਜੀਉ ਤੂੰ ਮੇਰੇ ਪ੍ਰਾਨ ਆਧਾਰ। ਹੇ ਗੋਬਿੰਦ, ਪ੍ਰਿਥਵੀ ਦੇ ਪਾਲਕ ਪਰਮੇਸ਼ਰ ਜੀ, ਤੁਸੀਂ ਮੇਰੇ ਭਾਵ ਸਾਡੇ ਪ੍ਰਾਣਾਂ ਦਾ, ਸਵਾਸਾਂ ਦਾ, ਸਾਡੀ ਜਿੰਦ ਦਾ ਆਸਰਾ ਰੂਪ ਹੋ। ਸਾਜਨ ਮੀਤ ਸਹਾਈ ਤੁਮ ਹੀ, ਤੂੰ ਮੇਰੋ ਪਰਵਾਰ। ਰਹਾਉ। ਹੇ ਪਰਮੇਸ਼ਰ, ਤੁਸੀਂ ਹੀ ਸਾਡੇ ਮਾਤਾ ਦੇ ਗਰਭ ਦੇ ਸੱਜਣ ਹੋ, ਤੁਸੀਂ ਹੀ ਸਾਡੇ ਇਸ ਲੋਕ ਦੇ ਮੀਤ ਕਹੀਏ ਮਿੱਤਰ ਹੋ ਤੇ ਪਰਲੋਕ ਦੇ ਸਹਾਈ ਸਹਾਇਕ ਹੋ। ਤੁਸੀਂ ਹੀ ਸਾਡੇ ਸਤ ਸੰਤੋਖ, ਦਇਆ, ਧਰਮ ਵਿਚਾਰ ਆਦਿ ਪਰਿਵਾਰ ਰੂਪ ਹੋ। ਰਹਾਉ। ਕਰ ਮਸਤਕ ਧਾਰਿਓ ਮੇਰੇ ਮਾਥੈ, ਸਾਧ ਸੰਗ ਗੁਣ ਗਾਏ। ਹੇ ਪਰਮੇਸ਼ਰ, ਜਦ ਸਾਡੇ ਅੰਤঃਕਰਨ ਰੂਪੀ ਮੱਥੇ ਤੇ ਮਸਤਕ ਸ਼੍ਰੋਮਣੀ ਗੁਰਾਂ ਨੇ ਕਿਰਪਾ ਰੂਪੀ ਹੱਥ ਧਰਿਆ, ਤਦੋਂ ਅਸੀਂ ਸਾਧ ਸੰਗਤ ਦੇ ਵਿੱਚ ਮਿਲ ਕੇ ਤੇਰੇ ਗੁਣਾਂ ਨੂੰ ਗਾਉਣਾ ਕੀਤਾ। ਤੁਮਰੀ ਕਿਰਪਾ ਤੇ ਸਭ ਫਲ ਪਾਏ, ਰਸਕ RAM ਨਾਮ ਧਿਆਏ। ਹੇ ਪਰਮੇਸ਼ਰ, ਤੁਹਾਡੀ ਕਿਰਪਾ ਮਿਹਰ ਤੋਂ ਧਰਮ, ਅਰਥ, ਕਾਮ, ਮੋਖ ਆਦਿ ਸਾਰੇ ਫਲ ਪਾ ਲਏ ਹਨ ਅਤੇ RAM ਹੇ RAM ਪ੍ਰਮਾਤਮਾ, ਰਸਕ ਰਸੀਏ ਹੋ ਕੇ ਤੇਰੇ ਨਾਮ ਨੂੰ ਧਿਆਉਣਾ ਕੀਤਾ ਹੈ। ਅਬਚਲ ਨੀਵ ਧਰਾਈ, ਸਤਿਗੁਰ ਕਬਹੂ ਡੋਲਤ ਨਾਹੀ। ਹੇ ਪਰਮੇਸ਼ਰ, ਸੱਚੇ ਗੁਰਾਂ ਨੇ ਭਗਤੀ, ਗੁਰਸਿੱਖੀ, ਬ੍ਰਹਮ ਵਿੱਦਿਆ ਰੂਪੀ ਅਬਚਲ ਅਚਲ ਨੀਂਹ ਜਿਹੜੀ ਧਰਾ ਰਖਾ ਦਿੱਤੀ ਹੈ, ਹੁਣ ਕਦੇ ਵੀ ਮਨ ਡੋਲਦਾ ਨਹੀਂ ਹੈ। ਗੁਰੂ ਨਾਨਕ ਜਬ ਭਏ ਦਇਆਰਾ, ਸਰਬ ਸੁਖਾ ਨਿਧ ਪਾਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਦਿਆਲੂ ਹੋਏ, ਤਦੋਂ ਹੇ ਸਰਬ ਸਾਰੇ ਸੁੱਖਾਂ ਦੇ ਨਿਧ ਖਜ਼ਾਨੇ ਪਰਮੇਸ਼ਰ, ਤੈਨੂੰ ਪਾਹੀ ਪਾ ਲਿਆ ਵਾ ਸਾਰੇ ਸੁੱਖਾਂ ਦੀ ਨਿਧੀ ਤੇਰੀ ਪ੍ਰੇਮਾ ਭਗਤੀ ਨੂੰ ਪਾ ਲਿਆ। ਸਾਰਗ ਮਹੱਲਾ ਪੰਜਵਾ। ਨਿਭਹੀ ਨਾਮ ਕੀ ਸੱਚ ਪੇ ਖੇਪ। ਹੇ ਭਾਈ, ਜਿਨ੍ਹਾਂ ਨੇ ਗੁਰਾਂ ਦੇ ਪਾਸੋਂ ਪਰਮੇਸ਼ਰ ਦੇ ਸੱਚੇ ਨਾਮ ਦੀ ਖੇਪ ਪੂੰਜੀ ਪ੍ਰਾਪਤ ਕੀਤੀ, ਉਹਨਾਂ ਦੀ ਪਰਮੇਸ਼ਰ ਦੇ ਨਾਲ ਸਿਰ ਤੋੜ ਨਿਭ ਗਈ, ਭਾਵ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਅਤੇ ਲਾਭ ਹਰ ਗੁਣ ਗਾਏ, ਨਿਧ ਧਨ ਬਿਖੈ ਮਾਹਿ ਅਲੇਪ। ਰਹਾਉ।
ਉਹਨਾਂ ਨੂੰ ਪਰਮੇਸ਼ਰ ਦੇ ਗੁਣ ਗਾ ਕੇ ਇਹ ਲਾਭ ਨਫਾ ਹੋਵੇਗਾ ਕਿ ਉਹ ਨਾਮ ਰੂਪੀ ਧਨ ਦੇ ਨਿੱਧ ਖਜ਼ਾਨੇ ਬਣ ਜਾਣਗੇ ਅਤੇ ਉਹ ਬਿਖੈ ਵਿਸ਼ਿਆਂ ਵਿੱਚ ਰਹਿੰਦੇ ਹੋਏ ਅਲੇਪ ਨਿਰਲੇਪ ਹੋ ਜਾਣਗੇ। ਵਾ ਜਿਵੇਂ ਕਮਲ ਪਾਣੀ ਵਿੱਚ ਨਿਰਲੇਪ ਰਹਿੰਦਾ, ਇਉਂ ਉਹ ਪਦਾਰਥਾਂ ਰੂਪੀ ਪਾਣੀ ਵਿੱਚ ਰਹਿੰਦੇ ਹੋਏ ਅਲੇਪ ਰਹਿੰਦੇ ਹਨ। ਰਹਾਉ। ਜੀਅ ਜੰਤ ਸਗਲ ਸੰਤੋਖੇ ਆਪਣਾ ਪ੍ਰਭ ਧਿਆਏ। ਜਿਨ੍ਹਾਂ ਜੀਵਾਂ ਨੇ ਆਪ ਦਾ ਜਾਣ ਕੇ ਪ੍ਰਭੂ ਪਿਆਰੇ ਪਰਮੇਸ਼ਰ ਨੂੰ ਧਿਆਉਣਾ ਕੀਤਾ, ਉਹ ਜੀਅ ਜੰਤ ਛੋਟੇ ਵੱਡੇ ਸਾਰੇ ਜੀਵ ਪਰਮੇਸ਼ਰ ਦੇ ਦਰਸ਼ਨ ਕਰਕੇ ਸੰਤੋਖੇ ਸੰਤੁਸ਼ਟ ਹੋ ਗਏ ਹਨ। ਰਤਨ ਜਨਮ ਅਪਾਰ ਜੀਤਿਓ ਬਹੁੜ ਜੋਨ ਨ ਪਾਏ। ਉਹਨਾਂ ਨੇ ਅਪਾਰ ਪਾਰਾਵਾਰ ਤੋਂ ਰਹਿਤ ਤੇ ਰਤਨ ਦੀ ਨਿਆਈ ਅਮੋਲਕ ਮਨੁੱਖਾ ਜਨਮ ਨੂੰ ਜਿੱਤ ਲਿਆ ਹੈ। ਵਾ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਦੇ ਰਤਨਵਤ ਅਮੋਲਕ ਨਾਮ ਨੂੰ ਜਪ ਕੇ ਮਨੁੱਖਾ ਜਨਮ ਨੂੰ ਜਿੱਤ ਲਿਆ ਹੈ। ਇਸੇ ਕਰਕੇ ਉਹ ਬਹੁੜ ਮੁੜ ਜੂਨਾਂ ਵਿੱਚ ਨਹੀਂ ਪੈਂਦੇ। ਭਏ ਕਿਰਪਾਲ ਦਇਆਲ ਗੋਬਿੰਦ ਭਇਆ ਸਾਧੂ ਸੰਗ। ਜਿਨ੍ਹਾਂ ਪੁਰਖਾਂ ਉੱਤੇ ਗੋਬਿੰਦ ਪ੍ਰਿਥਵੀ ਦੇ ਪਾਲਕ ਮਿਹਰਬਾਨ ਪਰਮੇਸ਼ਰ ਜੀ ਦਿਆਲੂ ਕਿਰਪਾਲੂ ਹੋਏ, ਉਹਨਾਂ ਦਾ ਸਾਧੂ ਸ੍ਰੇਸ਼ਟ ਜਨਾਂ ਮਹਾਤਮਾ ਨਾਲ ਸਾਥ ਹੋਇਆ ਹੈ। ਹਰ ਚਰਨ ਰਾਸ ਨਾਨਕ ਪਾਈ ਲੱਗਾ ਪ੍ਰਭ ਸਿਉ ਰੰਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਨੇ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਸ਼ਰਧਾ ਰੂਪੀ ਰਾਸ ਪੂੰਜੀ ਪਾਉਣਾ ਕੀਤੀ ਹੈ ਅਤੇ ਉਹਨਾਂ ਦਾ ਪ੍ਰਭੂ ਪਿਆਰੇ ਪਰਮੇਸ਼ਰ ਦੇ ਨਾਲ ਰੰਗ ਕਹੀਏ ਪ੍ਰੇਮ ਲੱਗ ਗਿਆ ਹੈ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਪੇਖ ਰਹੀ ਬਿਸਮਾਦ। ਹੇ ਮਾਈ ਮਾਤਾ ਪਿਤਾ ਰੂਪ ਸੰਤ ਜਨੋ, ਮੇਰੇ ਚਿੱਤ ਦੀ ਬਿਰਤੀ ਪ੍ਰਭੂ ਦੇ ਦਰਸ਼ਨ ਵੇਖ ਕਰਕੇ ਬਿਸਮਾਦ ਅਚਰਜ ਹੋ ਰਹੀ ਹੈ ਵਾ ਅਚਰਜ ਰੂਪ ਪਰਮੇਸ਼ਰ ਦੇ ਦੀਦਾਰ ਵੇਖ ਰਹੀ ਹੈ। ਅਨਹਦ ਧੁਨੀ ਮੇਰਾ ਮਨ ਮੋਹਿਓ ਅਚਰਜ ਤਾ ਕੇ ਸੁਆਦ ਰਹਾਉ। ਜੋ ਅਨਹਦ ਹੱਦ ਤੋਂ ਰਹਿਤ ਇੱਕ ਰਸ ਸ਼ਬਦ ਦੀ ਅਜਪਾ ਜਪ ਰੂਪ ਧੁਨੀ ਪ੍ਰਗਟ ਹੋ ਰਹੀ ਹੈ, ਇਸ ਵਿੱਚ ਮੇਰਾ ਮਨ ਚਿੱਤ ਮੋਹਿਆ ਗਿਆ ਹੈ ਅਤੇ ਉਸ ਪਰਮੇਸ਼ਰ ਦੇ ਨਾਮ ਦਾ ਸੁਆਦ ਅਚਰਜ ਹੈ ਵਾ ਨਾਮ ਦਾ ਸੁਆਦ ਰਸ ਅਚਰਜ ਹੈ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ ਮਨ ਹਰ ਕੋ ਅਹਿਲਾਦ। ਉਹ ਪਰਮੇਸ਼ਰ ਹੀ ਮੇਰਾ ਮਾਂ ਤੇ ਪਿਓ ਬੰਧਪ ਸੰਬੰਧੀ ਹੈ। ਉਸੇ ਪਰਮੇਸ਼ਰ ਦਾ ਮੇਰੇ ਮਨ ਚਿੱਤ ਵਿੱਚ ਅਹਿਲਾਦ ਆਨੰਦ ਹੋਇਆ ਹੈ ਵਾ ਪਰਮੇਸ਼ਰ ਦੀ ਪ੍ਰਾਪਤੀ ਦਾ ਆਨੰਦ ਪ੍ਰਾਪਤ ਹੋਇਆ ਹੈ।
ਸਾਧ ਸੰਗ ਗਾਏ ਗੁਣ ਗੋਬਿੰਦ, ਬਿਨਸਿਓ ਸਭ ਪਰਮਾਦ। ਜਦ ਸਾਧ ਸੰਗਤ ਦੇ ਨਾਲ ਮਿਲ ਕੇ ਗੋਬਿੰਦ ਵੇਦਾਂ ਕਰਕੇ ਜਾਣਨੇ ਯੋਗ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ, ਤਦੋਂ ਸਾਰਾ ਹੰਕਾਰ ਆਦਿ ਇਹ ਜਿਹੜਾ ਪ੍ਰਮਾਦ ਕਮਲਾਪਣ ਵੀ ਨਾਸ਼ ਹੋ ਗਿਆ। ਪਰਮਾਦ ਪਰ ਵਿਸ਼ੇਸ਼ ਕਰਕੇ ਮਾਦ ਹੰਕਾਰ ਨਾਸ਼ ਹੋ ਗਿਆ। ਡੋਰੀ ਲਪਟ ਰਹੀ ਚਰਨਹਿ ਸੰਗ, ਭਰਮ ਭੈ ਸਗਲੇ ਖਾਦ। ਪਰਮੇਸ਼ਰ ਦੇ ਚਰਨਾਂ ਨਾਲ ਮੇਰੇ ਚਿੱਤ ਦੀ ਡੋਰੀ ਬਿਰਤੀ ਲੱਗ ਗਈ, ਜੁੜ ਰਹੀ ਆ। ਭਰਮ ਤੇ ਭੈ ਡਰ ਆਦਿ ਵੀ ਸਾਰੇ ਖਾਦ ਖਰਾਦੇ ਗਏ, ਕਹਿਣ ਤੋਂ ਭਾਵ ਨਾਸ਼ ਹੋ ਗਏ, ਖਾਦ ਖਾਧੇ ਖਤਮ ਹੋ ਗਏ। ਏਕ ਆਧਾਰ ਨਾਨਕ ਜਨ ਕੀਆ, ਬਹੁਰ ਨ ਜੋਨ ਪ੍ਰਮਾਦ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਨੂੰ ਇੱਕ ਵਾਹਿਗੁਰੂ ਦੇ ਨਾਮ ਦਾ ਆਸਰਾ ਲੈਣਾ ਕੀਤਾ ਹੈ, ਇਸ ਕਰਕੇ ਬਹੁਰ ਮੁੜ ਜੂਨਾਂ ਵਿੱਚ ਨਹੀਂ ਪ੍ਰਮਾਦ ਭਰਮਣਾ ਪਵੇਗਾ। ਸਾਰਗ ਮਹੱਲਾ ਪੰਜਵਾ। ਮਾਈ ਰੀ ਮਾਤੀ ਚਰਨ ਸਮੂਹ। ਹੇ ਮਾਈ, ਮਾਤਾ ਪਿਤਾ ਰੂਪ ਸੰਤ ਜਨੋ, ਹੇ ਸਾਰਿਆਂ, ਮੈਂ ਸਾਰਿਆਂ ਵਿੱਚ ਵਿਆਪਕ ਸੱਚੇ ਪਰਮੇਸ਼ਰ ਦੇ ਚਰਨਾਂ ਵਿੱਚ ਮਾਤੀ ਕਹੀਏ ਮਸਤ ਰਹਿੰਦੀ ਹਾਂ। ਮੇਰੇ ਚਿੱਤ ਦੀ ਬਿਰਤੀ ਐਸੀ ਮਸਤ ਹੋ ਰਹੀ ਕਿ ਸਮੂਹ ਸਾਰਿਆਂ ਦੇ ਅੰਦਰ ਅਧਿਸ਼ਠਾਨ ਸਰੂਪ ਪਰਮੇਸ਼ਰ ਹੀ ਦਿਸ ਰਿਹਾ ਹੈ। ਏਕਸ ਬਿਨ ਹਉ ਆਨ ਨ ਜਾਣੋ, ਦੁਤੀਆ ਭਾਉ ਸਭ ਲੂਹ ਰਹਾਉ। ਹਾਂ, ਇੱਕ ਪਰਮੇਸ਼ਰ ਤੋਂ ਬਗੈਰ ਮੈਂ ਹੋਰ ਕਿਸੇ ਨੂੰ ਨਹੀਂ ਜਾਣਦੀ। ਮੇਰਾ ਗੁਰਾਂ ਨੇ ਦੁਤੀਆ ਦਵੈਤ ਭਾਵ ਸਾਰਾ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਸਾੜ ਦਿੱਤਾ ਹੈ। ਵਾ ਦਵੈਤ ਭਾਵ ਵਾਲੇ ਬਹੁਤ ਸਾਰੇ ਪਾਪਾਂ ਦੇ ਵਿੱਚ ਹੀ ਲੂਹੇ ਜਾਂਦੇ ਹਨ। ਰਹਾਉ। ਤਿਆਗ ਗੋਪਾਲ ਅਵਰ ਜੋ ਕਰਣਾ, ਤੇ ਵਿਖਿਆ ਕੇ ਖੂਹ। ਗੋਪਾਲ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਨੂੰ ਤਿਆਗ ਛੱਡ ਕੇ ਹੋਰ ਕੋਈ ਕੰਮ ਕਰਨਾ ਤੇ ਉਹ ਵਿਖਿਆ ਮਾਇਆ ਦੇ ਮੋਹ ਰੂਪੀ ਖੂਹ ਵਿੱਚ ਡਿੱਗਣ ਦੇ ਬਰਾਬਰ ਹੈ। ਵਾ ਵਿਸ਼ਿਆਂ ਨੂੰ ਭੋਗ ਕੇ ਨਰਕਾਂ ਰੂਪੀ ਖੂਹ ਵਿੱਚ ਹੀ ਡਿੱਗਣਾ ਪੈਂਦਾ ਹੈ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਹ। ਪਰਮੇਸ਼ਰ ਦੇ ਦਰਸ਼ਨਾਂ ਦਾ ਪਿਆਸਾ ਹੋ ਕੇ ਮੇਰਾ ਮਨ ਚਿੱਤ ਵਾਹਿਗੁਰੂ ਵਿੱਚ ਮੋਹਿਤ ਹੋ ਗਿਆ ਹੈ। ਇਸ ਲਈ ਸੱਚੇ ਪਾਤਸ਼ਾਹ ਨੇ ਮੈਨੂੰ ਵਿਸ਼ਿਆਂ ਰੂਪੀ ਨਰਕ ਤੋਂ ਧੂਹ ਖਿੱਚ ਕੇ ਬਾਹਰ ਧੂਹ ਕੇ ਕੱਢ ਲਿਆ ਹੈ।
ਤਾਂ ਹੀ ਕਲਗੀਧਰ ਪਾਤਸ਼ਾਹ ਕਹਿੰਦੇ ਨਾ ਕਿ ਭਾਈ ਜਿਹੜੇ ਕਹਿੰਦੇ ਆ ਕਿ ਜੂੜੇ ਦੀ ਕੀ ਲੋੜ ਹੈ, ਦਾੜ੍ਹੀ ਦੀ ਕੀ ਲੋੜ ਹੈ, ਪਾਤਸ਼ਾਹ ਨੇ ਕਿਹਾ ਸੀ ਨਾ ਕਿ ਸਿੱਖੋ ਜੇ ਤੁਹਾਡਾ ਜੂੜਾ ਹੋਵੇਗਾ, ਜੇਕਰ ਤੂੰ ਜੂੜਾ ਹੁੰਦਿਆਂ ਦਾੜ੍ਹੀ ਦੇ ਹੁੰਦਿਆਂ ਤੁਸੀਂ ਐਸੇ ਕੋਈ ਪਾਪ ਕਰ ਬੈਠੇ ਨਰਕਾਂ ਨੂੰ ਚਲੇ ਗਏ, ਤੇ ਮੈਂ ਆਪਣੇ ਸਿੱਖ ਨੂੰ ਜੂੜੇ ਤੋਂ ਫੜ ਕੇ ਨਰਕਾਂ ਵਿੱਚੋਂ ਬਾਹਰ ਕੱਢ ਲਵੇਂਗਾ, ਕੱਢ ਲਵਾਂਗਾ। ਸੋ ਜਿਸ ਦਾ ਜੂੜਾ ਹੀ ਨਾ ਹੋਇਆ ਉਸ ਨੂੰ ਫਿਰ ਕਿੱਥੋਂ ਫੜ ਕੇ ਬਾਹਰ ਕੱਢਣਗੇ। ਰਹੋ ਵਿਚਾਰ। ਕਹਿੰਦੇ ਸਾਨੂੰ ਕਾਢੀ ਨਰਕ ਤੇ ਧੂਹ, ਪਾਤਸ਼ਾਹ ਨੇ ਨਰਕਾਂ ਚੋਂ ਧੂਹ ਕੇ ਕੱਢ ਲਿਆ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ ਬਿਨਸੀ ਹਉਮੈ ਹੂਹ। ਜਿਨ੍ਹਾਂ ਨੂੰ ਸਾਂਤ ਆਤਮਾ ਵਾਲੇ ਗੁਰਾਂ ਵਾ ਮਹਾਤਮਾ ਜਨਾਂ ਦੀ ਪ੍ਰਸਾਦ ਕਿਰਪਾ ਦੁਆਰਾ ਸੁੱਖਾਂ ਦੇ ਦੇਣ ਵਾਲਾ ਪਰਮੇਸ਼ਰ ਮਿਲਿਆ, ਉਹਨਾਂ ਦੀ ਹੰਗਤਾ ਤੇ ਕਿਸੇ ਨਾਲ ਹੂ ਹੂ ਧੱਕਾ ਕਰਨ ਵਾਲੀ ਬਿਰਤੀ ਸੋਚ ਨਾਸ਼ ਹੋ ਗਈ ਹੈ। ਉਹਨਾਂ ਦੀ ਹੰਗਤਾ ਤੇ ਹੂ ਹੂੜਤਾਈ ਮੂਰਖਤਾਈ ਨਾਸ਼ ਹੋ ਗਈ ਹੈ। ਜੋ ਉਹ ਹੰਗਤਾ ਦੇ ਸਹਿਤ ਹੋ ਕੇ ਹੂਹ ਕਹੀਏ ਹੁੰਗਾਰੇ ਮਾਰਦੇ ਸੀ, ਉਹ ਵੀ ਉਹਨਾਂ ਦੇ ਨਾਸ਼ ਹੋ ਗਏ ਹਨ। ਰਾਮ ਰੰਗ ਰਾਤੇ ਦਾਸ ਨਾਨਕ ਮੌਲਿਓ ਮਨ ਤਨ ਜੂਹ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਦਾਸ ਸੇਵਕ ਜਨ ਰਾਮ ਪਰਮੇਸ਼ਰ ਦੇ ਰੰਗ ਪ੍ਰੇਮ ਰੰਗ ਵਿੱਚ ਰਤੇ ਹੋਏ, ਉਹਨਾਂ ਦਾ ਮਨ ਤੇ ਤਨ ਮੌਲਿਓ ਪ੍ਰਫੁੱਲਤ ਹੋ ਗਿਆ ਤੇ ਸ਼ੁਭ ਗੁਣਾਂ ਵਾ ਭਗਤੀ ਰੂਪੀ ਜੂਹ ਘਾਹ ਵਾਲੀ ਸੋਹਣੀ ਬਗੀਚੀ ਖਿੜਾਈ ਹੈ ਵਾ ਉਹਨਾਂ ਦਾ ਮਨ ਤੇ ਤਨ ਸਮੂਹ ਸਾਰਿਆਂ ਥਾਵਾਂ ਵਿੱਚ ਵਿਆਪਕ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਮੌਲਿਓ ਪ੍ਰਫੁੱਲਤ ਹੋ ਗਿਆ ਹੈ। ਸਾਰਗ ਮਹੱਲਾ ਪੰਜਵਾ। ਬਿਨਸੇ ਕਾਚ ਕੇ ਵਿਵਹਾਰ। ਹੇ ਭਾਈ, ਵਿਸ਼ਿਆਂ ਮੰਦ ਕਰਮਾਂ ਵਾਲੇ ਕੱਚ ਦੇ ਵਿਵਹਾਰ ਗੁਰਾਂ ਦੀ ਕਿਰਪਾ ਦੁਆਰਾ ਨਾਸ਼ ਹੋ ਜਾਣ ਵਾਲੇ ਹਨ। ਇਸੇ ਕਰਕੇ ਰਾਮ ਭਜ ਮਿਲ ਸਾਧ ਸੰਗਤ ਇਹ ਜਗ ਮਹਿ ਸਾਰ ਰਹਾਉ। ਕਹਿੰਦੇ ਇਸ ਕਰਕੇ ਸ੍ਰੇਸ਼ਟ ਗੁਰਾਂ ਦੀ ਸੰਗਤ ਵਿੱਚ ਮਿਲ ਕੇ ਰਾਮ ਰਮੇ ਹੋਏ ਪਰਮੇਸ਼ਰ ਵਾਹਿਗੁਰੂ ਜੀ ਦਾ ਭਜਨ ਕਰ। ਇਹੋ ਹੀ ਜੱਗ ਸੰਸਾਰ ਵਿੱਚ ਸ੍ਰੇਸ਼ਟ ਸਰੂਪ ਪ੍ਰਾਪਤੀ ਦੀ ਕਰਾਉਣ ਵਾਲੀ ਅਸਲੀ ਸਾਰ ਤੱਤ ਵਸਤੂ ਹੈ। ਰਹਾਉ। ਈਤ ਊਤ ਨ ਡੋਲ ਕਤਹੂ ਨਾਮ ਹਿਰਦੈ ਧਾਰ। ਹੇ ਭਾਈ, ਇਸ ਲੋਕ ਦੇ ਤੇ ਊਤ ਪਰਲੋਕ ਦੇ ਪਦਾਰਥਾਂ ਨੂੰ ਵੇਖ ਕੇ ਕਦੇ ਵੀ ਡੋਲਣਾ ਨਾ ਕਰ। ਹਰ ਵਕਤ ਪਰਮੇਸ਼ਰ ਦੇ ਨਾਮ ਨੂੰ ਦਿਲ ਵਿੱਚ ਧਾਰਨਾ ਵਸਾਉਣਾ ਕਰ। ਗੁਰ ਚਰਨ ਬੋਹਿਥ ਮਿਲਿਓ ਭਾਗੀ ਉਤਰਿਓ ਸੰਸਾਰ। ਜਿਸ ਭਾਗਾਂ ਵਾਲੇ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਕਰਨ ਰੂਪ ਬੋਹਿਥ ਜਹਾਜ਼ ਮਿਲਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਮੁਕਤੀ ਰੂਪ ਕਿਨਾਰੇ ਤੇ ਉੱਤਰ ਪਹੁੰਚ ਗਿਆ ਹੈ। ਜਲ ਥਲ ਮਹੀਅਲ ਪੂਰ ਰਹਿਓ ਸਰਬ ਨਾਥ ਅਪਾਰ।
ਜੋ ਪਰਮੇਸ਼ਰ ਜਲ ਤਰਲ ਥਾਵਾਂ, ਥਲ ਖੁਸ਼ਕ ਥਾਵਾਂ, ਮਹੀਅਲ ਵਿੱਚ ਵਾ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਪੂਰਨ ਹੋ ਰਿਹਾ ਹੈ, ਸਾਰਿਆਂ ਦਾ ਨਾਥ ਸੁਆਮੀ ਤੇ ਅਪਾਰ ਪਾਰਾਵਾਰ ਤੋਂ ਰਹਿਤ ਹੈ। ਹਰ ਅੰਨ ਹਰ ਨਾਮ ਅੰਮ੍ਰਿਤ ਪੀਓ ਨਾਨਕ ਆਨ ਰਸ ਸਭ ਖਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਪੀਣਾ ਕਰ, ਹੋਰ ਸੰਸਾਰੀ ਵਿਸ਼ਿਆਂ ਦੇ ਰਸ ਇਹ ਸਾਰੇ ਖਾਰ ਹੁੰਦਾ, ਖਾਰੇ ਆ, ਕੌੜੇ ਆ, ਦੁਖਦਾਇਕ ਹਨ। ਭਾਵੇਂ ਉੱਤੋਂ ਦੇਖਣ ਨੂੰ ਬੜੇ ਸੋਹਣੇ ਲੱਗਦੇ, ਪਰ ਇਹਨਾਂ ਦਾ ਜਿਹੜਾ ਤੱਤ ਭਾਵ ਆ, ਇਹਨਾਂ ਦਾ ਨਿਚੋੜ ਹੈ, ਬੜਾ ਕੌੜਾ ਹੈ, ਖਾਰਾ ਹੈ, ਦੁੱਖਾਂ ਦੇ ਦੇਣ ਵਾਲਾ। ਹੋਰਨਾਂ ਸਭ ਰਸਾਂ ਦੇ ਨਾਲ ਜੀਵਤ ਖਾਰ ਖਰ ਨਾਸ਼ ਹੋ ਜਾਂਦਾ, ਹੋਰ ਸਾਰੇ ਰਸ ਖਾਰ ਸੁਆਹ ਦੀ ਨਿਆਈ ਹਨ। ਸਾਰਗ ਮਹੱਲਾ ਪੰਜਵਾ। ਤਾ ਤੇ ਕਰਨ ਪਲਾਹ ਕਰੇ। ਤਾ ਤੇ ਹੁੰਦਾ ਤਿਸ ਮਾਇਆ ਵਾਸਤੇ ਜੀਵ ਕਰਨ ਕੀਰਨੇ ਤੇ ਅਨੇਕ ਪ੍ਰਕਾਰ ਦੇ ਯਤਨ ਕਰਦੇ ਰਹਿੰਦੇ ਹਨ। ਮਹਾ ਵਿਕਾਰ ਮੋਹ ਮਦ ਮਾਤੋ ਸਿਮਰਤ ਨਾਹਿ ਹਰੇ ਰਹਾਉ। ਮਹਾ ਵੱਡੇ ਬਹੁਤੇ ਵਿਸ਼ੇ ਵਿਕਾਰਾਂ, ਬਹੁਤੇ ਮੋਹ ਤੇ ਮਦ ਸ਼ਰਾਬ ਆਦਿ ਨਸ਼ੀਲੇ ਪਦਾਰਥ ਪੀ ਕੇ ਵਾ ਹੰਕਾਰ ਰੂਪੀ ਸ਼ਰਾਬ ਪੀ ਕੇ ਜੀਵ ਹਰ ਵਕਤ ਮਾਤੋ ਕਹੀਏ ਮਸਤ ਰਹਿੰਦੇ ਹਨ ਅਤੇ ਹਰੇ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੇ ਰਹਾਉ। ਸਾਧ ਸੰਗ ਜਪਤੇ ਨਾਰਾਇਣ ਤਿਨ ਕੇ ਦੋਖ ਜਰੇ। ਜਿਹੜੇ ਸਾਧ ਸੰਗਤ ਦੇ ਨਾਲ ਮਿਲ ਕੇ ਨਾਰਾਇਣ ਪਰਮੇਸ਼ਰ ਦਾ ਨਾਮ ਜਪਦੇ ਹਨ, ਉਹਨਾਂ ਦੇ ਸ਼ਬਦ, ਸਪਰਸ਼, ਰੂਪ, ਰਸ, ਗੰਧ ਆਦਿ ਇਹ ਸਾਰੇ ਦੋਸ਼ ਨਾਮ ਅਭਿਆਸ ਰੂਪੀ ਅਗਨੀ ਦੇ ਨਾਲ ਸੜ ਗਏ ਹਨ। ਵਾ ਜਿਵੇਂ ਜਵਾਹਾਂ ਵਰਖਾ ਦੇ ਪੈਣ ਕਰਕੇ ਸੜ ਜਾਂਦਾ, ਤਿਵੇਂ ਉਹਨਾਂ ਦੇ ਸਾਰੇ ਦੋਖ ਸੜ ਗਏ ਹਨ। ਸਫਲ ਦੇਹ ਧੰਨ ਓਇ ਜਨਮੇ ਪ੍ਰਭ ਕੈ ਸੰਗ ਰਲੇ। ਉਹਨਾਂ ਦੀ ਮਨੁੱਖਾ ਦੇਹੀ ਦੁਨੀਆ ਵਿੱਚ ਧਾਰੀ ਹੋਈ ਸਫਲੀ ਹੈ ਤੇ ਉਹਨਾਂ ਨੂੰ ਜਨਮ ਦੇਣ ਵਾਲੇ ਉਹਨਾਂ ਦੇ ਮਾਤਾ ਪਿਤਾ ਵੀ ਧੰਨਤਾ ਦੇ ਯੋਗ ਹਨ, ਜਿਹੜੇ ਗੁਰਾਂ ਦੁਆਰਾ ਸਿਮਰਨ ਕਰਕੇ ਪਰਮੇਸ਼ਰ ਦੇ ਨਾਲ ਰਲ ਮਿਲ ਅਭੇਦ ਹੋ ਗਏ ਹਨ। ਚਾਰ ਪਦਾਰਥ ਅਸ਼ਟ ਦਸਾ ਸਿੱਧ ਸਭ ਊਪਰ ਸਾਧ ਭਲੇ। ਧਰਮ, ਅਰਥ, ਕਾਮ, ਮੋਖ ਰੂਪੀ ਚਾਰੇ ਪਦਾਰਥ ਤੇ ਅਸ਼ਟ ਹੁੰਦਾ ਅੱਠ ਤੇ ਦਸਾ ਹੁੰਦਾ ਦਸ, ਦਸ ਤੇ ਅੱਠ ਕਿੰਨੇ? ਅਠਾਰਾਂ। ਅਠਾਰਾਂ ਸਿੱਧੀਆਂ ਆਦਿ ਇਹਨਾਂ ਸਭਨਾਂ ਤੋਂ ਉੱਤੇ ਉਪਰਾਮ ਰਹਿਣ ਵਾਲੇ ਹੀ ਚੰਗੇ ਹਨ, ਭਲੇ ਹਨ, ਸ੍ਰੇਸ਼ਟ ਸੰਤ ਜਨ ਹਨ। ਨਾਨਕ ਦਾਸ ਧੂਰ ਜਨ ਬਾਂਛੈ ਉਧਰਹਿ ਲਾਗ ਪਲੇ।
ਹਾਂ ਉਧਰੈ ਉਧਰਹਿ ਲਾਗ ਪੱਲੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਦਾਸਾ ਭਾਵ ਧਾਰ ਕੇ ਐਸੇ ਸੰਤ ਜਿਨ੍ਹਾਂ ਦੀ ਚਰਨ ਧੂੜੀ ਚਾਹੁੰਦੇ, ਉਹ ਸੰਤਾਂ ਦੇ ਚਰਨ ਰੂਪੀ ਪੱਲੇ ਲੜ ਵਿੱਚ ਲੱਗ ਕੇ ਸੰਸਾਰ ਸਮੁੰਦਰ ਤੋਂ ਉਧਰੈ ਤਰ ਜਾਂਦੇ ਵਾ ਜੋ ਸਤਸੰਗਤ ਵਿੱਚ ਲੱਗ ਕੇ ਪ੍ਰੇਮ ਰੂਪੀ ਪੱਲਾ ਪ੍ਰਾਪਤ ਕਰਨ ਵਾਲੇ ਹਨ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।